ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨਾਂ ਦੀ ਵੀਡੀਓ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਯੂ ਕੱਟ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ ਜੀ, ਐਂਡ ਦੇ ਵਿੱਚ ਸ਼ਾਲਾਂ ਵੀ ਦਿਖਾਈਆਂ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਐਂਡ ਦੇ ਵਿੱਚ ਸ਼ਾਲਾਂ ਦੇ ਦੋ ਤਿੰਨ ਡਿਜ਼ਾਈਨ ਦਿਖਾਏ ਆ। ਤੇ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਯੂ ਕੱਟ ਡਿਜ਼ਾਈਨ, ਸਕੀਵੀ ਦਾ ਡਿਜ਼ਾਈਨ ਹੈ ਜੀ, ਟ੍ਰੈਂਡ ਦੇ ਵਿੱਚ ਡਿਜ਼ਾਈਨ ਹੈ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ, 500 ਦੇ ਦੋ ਪੀਸ ਹੈ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਡਿਟੇਲ ਨਾਲ ਬਣਾਈ ਹੈ ਸਾਰੀ ਵੈਰਾਈਟੀ the, and ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਾਰੇ ਕਲਰ ਡਿਜ਼ਾਈਨ ਦਿਖਾ ਰਹੇ ਹਾਂ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ, ਸਕੀਵੀ ਯੂ ਕੱਟ। ਇਸ ਤੋਂ ਅੱਗੇ ਦਿਖਾਵਾਂਗੇ ਲੇਡੀਜ਼ ਕੋਟੀ, ਮੀਡੀਅਮ ਸਾਈਜ਼, ਮੀਡੀਅਮ ਸਾਈਜ਼ ਲੇਡੀਜ਼ ਕੋਟੀ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਆ, ਹਰ ਇੱਕ ਪੀਸ ਖੋਲ੍ਹ ਕੇ ਦਿਖਾਇਆ, ਡਿਜ਼ਾਈਨ ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ ਤੇ ਸ਼ਾਲਾਂ ਦੀ। ਵੀਡੀਓ ਦੇ ਐਂਡ ਦੇ ਵਿੱਚ ਸ਼ਾਲ ਵੀ ਦਿਖਾਵਾਂਗੇ, ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਬਹੁਤ ਸਾਰੇ ਕਸਟਮਰ ਦੀ ਡਿਮਾਂਡ ਆ ਰਹੀ ਸੀ ਵੀ ਸ਼ਾਲ ਨਹੀਂ ਦਿਖਾਏ, ਸ਼ਾਲ ਵੀਡੀਓ ਦੇ ਐਂਡ ਦੇ ਵਿੱਚ ਦਿਖਾਏ ਆ ਜੀ। ਰੇਟ ਹੈਗਾ ਜੀ ਸਿਰਫ 250 ਰੁਪਏ ਦਾ ਪੀਸ ਆ। ਕੋਟੀਆਂ ਦੇ ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ, ਲਾਈਟ ਡਾਰਕ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਹਾਂਜੀ, ਬਾਕੀ ਸਾਡੀ ਸਾਰੀ YouTube family ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜੀ, ਐਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ YouTube channel ਤੇ, ਤਾਂ ਕਿ ਹਰ ਨਵੀਂ ਵੀਡੀਓ, ਨਵੇਂ ਡਿਜ਼ਾਈਨਾਂ ਦੀ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਆਹ ਦਿਖਾ ਰਹੇ ਹਾਂ ਜੀ ਲੌਂਗ ਸਾਈਜ਼ ਮੀਡੀਅਮ ਕੋਟੀ, ਕੋਟ ਟਾਈਪ ਕੋਟੀ ਹੈ ਜੀ, ਬਲੇਜ਼ਰ ਟਾਈਪ ਕੋਟੀ ਹੁੰਦੀ ਹੈ ਇਹ, ਮੀਡੀਅਮ ਸਾਈਜ਼ ਹੈ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਕਲਰ ਸਾਰੇ ਸਰਦਾਰੀ ਕਲਰ ਨੇ, ਵਧੀਆ ਕਲਰ ਨੇ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੈਂਟਸ ਕੋਟੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਆਨਲਾਈਨ ਤੁਸੀਂ ਮੰਗਵਾਉਣਾ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਆਲ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਇਹ ਹੈਗੀ ਹੈ ਜੈਂਟਸ ਕੋਟੀ, ਫ੍ਰੀ ਸਾਈਜ਼ ਹੈ ਜੀ, ਫੁੱਲ ਸਾਈਜ਼ ਦੀ ਕੋਟੀ ਹੈ ਜੀ, ਪੱਕਾ ਮੇਚਾ ਹੈ। ਇਸ ਤੋਂ ਅੱਗੇ ਦਿਖਾ ਰਹੇ ਹਾਂ ਤੁਹਾਨੂੰ ਲੇਡੀਜ਼ ਕੋਟੀਆਂ। ਇਹ ਜਿਹੜੇ ਜਿੰਨੇ ਵੀ ਪੀਸ ਦਿਖਾ ਰਹੇ ਹਾਂ, ਟੋਟਲ ਸਿਰਫ 250 ਰੁਪਏ ਦਾ ਪੀਸ ਹੈ ਜੀ। ਇਹ ਲੇਡੀਜ਼ ਕੋਟੀ ਦਿਖਾ ਰਹੇ ਹਾਂ, ਇਸ ਤੋਂ ਅੱਗੇ ਇਹ ਵੀ 250 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਇਆ, ਡਿਟੇਲ ਨਾਲ ਵੀਡੀਓ ਬਣਾਈ ਹੈ, ਕੱਲਾ ਕੱਲਾ ਪੀਸ ਦਿਖਾਇਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕੋਈ ਵੀ ਪੀਸ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰੋ। ਆਨਲਾਈਨ ਤੁਸੀਂ ਮੰਗਵਾਉਣੀ ਆ, ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਬਾਕੀ ਜਿਹੜੀ ਚੀਜ਼ ਦਿਖਾਵਾਂਗੇ, ਸੇਮ ਹੀ ਅਸੀਂ ਭੇਜਦੇ ਹਾਂ ਜੀ। ਮੇਰਾ ਪੁਰਾਣਾ ਕੰਮ ਹੈ ਪਹਿਲੇ ਤੋਂ YouTube, ਇਹ 2 ਸਾਲ YouTube channel ਨੂੰ ਹੋ ਗਏ ਜੀ। ਜੋ ਚੀਜ਼ ਸੇਮ ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ, ਜੋ ਕਸਟਮਰ ਸਾਨੂੰ ਸਕਰੀਨਸ਼ਾਟ ਭੇਜਦਾ, ਉਹੀ ਸੇਮ ਹੀ ਭੇਜਦੇ ਹਾਂ ਅਸੀਂ।
ਆਹ ਵਾਲੇ ਕਲਰ ਡਿਜ਼ਾਈਨ ਨੇ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ, 500 ਦੇ ਦੋ ਪੀਸ ਹੈ। ਆਨਲਾਈਨ ਅਗਰ ਤੁਸੀਂ ਮੰਗਵਾਉਣੇ ਹੈ ਜੀ ਤਾਂ ਸ਼ਿਪਿੰਗ ਚਾਰਜ ਅਲੱਗ ਤੋਂ ਹੁੰਦੀ ਹੈ ਜੀ। ਇੱਕ ਪੀਸ ਦਾ 30 ਰੁਪਏ, ਦੋ ਪੀਸਾਂ ਦੇ 50 ਰੁਪਏ ਹੁੰਦੇ ਜੀ ਸ਼ਿਪਿੰਗ ਚਾਰਜ। ਇਹ ਪੀਸਾਂ ਦਾ ਰੇਟ ਹੈਗਾ ਸਿਰਫ 250 ਰੁਪਏ। ਆਹ ਕੋਟੀਆਂ ਨੇ ਜਿੰਨੀਆਂ ਵੀ ਦਿਖਾਈਆਂ, 250 ਰੁਪਏ। ਇਸ ਤੋਂ ਅੱਗੇ ਦਿਖਾਵਾਂਗੇ ਲੇਡੀਜ਼ ਜਾਕਟ। ਲੇਡੀਜ਼ ਜਾਕਟ ਹੈਗੀ ਹੈ ਜੀ, ਇਹਦੇ ਵਿੱਚ ਵੀ ਕਲਰ ਮਿਲ ਜਾਣਗੇ। ਰੇਟ ਹੈਗਾ ਸਿਰਫ 250 ਰੁਪਏ। ਅੱਜ ਵੀਡੀਓ ਥੋੜ੍ਹੀ ਲੇਟ ਬਣਾ ਰਹੇ ਹਾਂ, ਇਸ ਕਰਕੇ ਬਹੁਤ ਸਾਰੇ ਕਲਰ ਡਿਜ਼ਾਈਨ ਖਤਮ ਹੋ ਗਏ ਤੇ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ, ਸਾਰੇ ਕਲਰ ਕਵਰ ਕਰਾਂਗੇ। ਰੇਟ ਹੈਗਾ ਲੇਡੀਜ਼ ਜੈਕਟ ਦਾ ਸਿਰਫ 250 ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ, ਆਹ ਵਾਲੇ ਕਲਰ ਹੈ। ਤੇ ਇਸ ਤੋਂ ਅੱਗੇ ਆ ਦਿਖਾ ਰਹੇ ਹਾਂ ਜੈਂਟਸ ਸਵੈਟਰ ਹੈ ਜੀ, ਜੈਂਟਸ ਸਵੈਟਰ ਹੈ, ਵਧੀਆ ਫੁੱਲ ਗਰਮ ਸਵੈਟਰ ਹੈ ਜੀ, ਆਲ ਓਵਰ ਦਾ ਪੀਸ ਹੈ। ਕਲਰ ਤਕਰੀਬਨ ਤਿੰਨ ਤੋਂ ਚਾਰ ਕਲਰ ਨੇ। ਇਹ ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ। ਫੁੱਲ ਸਾਈਜ਼ ਹੈ ਜੀ, ਫ੍ਰੀ ਸਾਈਜ਼ ਸਟ੍ਰੈਚੇਬਲ। ਇਸ ਤੋਂ ਅੱਗੇ ਆ ਦਿਖਾ ਰਹੇ ਹਾਂ ਜੀ ਕੋਟੀ, ਫੁੱਲ ਸਾਈਜ਼ ਕੋਟੀ, ਲੌਂਗ ਕੋਟੀ ਦਿਖਾ ਰਹੇ ਹਾਂ ਲੇਡੀਜ਼। ਆ ਦੇਖੋ ਜੀ, ਲੇਡੀਜ਼ ਕੋਟੀ ਹੈ ਲੌਂਗ। ਰੇਟ ਹੈਗਾ ਇਹਦਾ 300 ਰੁਪਏ ਦਾ ਪੀਸ ਹੈ ਜੀ। ਫੁੱਲ ਸਾਈਜ਼ ਆ, ਫ੍ਰੀ ਸਾਈਜ਼ ਲੌਂਗ ਕੋਟੀ ਹੈ ਜੀ, ਵੱਡਾ ਮਿੱਚਾ, XXL size ਹੈ, ਫੁੱਲ ਸਾਈਜ਼ ਲੌਂਗ ਵੀ ਆ ਔਰ ਫੁੱਲ ਸਾਈਜ਼ ਵੀ ਹੈ। ਆ ਮੀਡੀਅਮ ਸਾਈਜ਼ ਦੇ ਵਿੱਚ ਹੈ ਜੀ, ਆਹ ਵਾਲੇ ਮੀਡੀਅਮ ਸਾਈਜ਼ ਦੇ ਕਲਰ ਨੇ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਆ ਜੀ। ਆਹ ਵਾਲੇ ਕਲਰ ਹੈ, ਲਾਈਟ ਕਲਰ, ਡਾਰਕ ਕਲਰ, colour ਸਾਰੇ ਮਿਲ ਜਾਣਗੇ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਆਨਲਾਈਨ ਤੁਸੀਂ ਮੰਗਵਾਉਣਾ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਸੇਮ ਹੀ ਰੇਟ ਮਿਲੂਗਾ। ਸ਼ਿਪਿੰਗ ਚਾਰਜ ਅਲੱਗ ਤੋਂ ਹੁੰਦੀ ਹੈ ਜੀ, ਉਹ ਹੁੰਦੀ ਹੈ ਇੱਕ ਪੀਸ ਦੇ 30 ਰੁਪਏ ਹੁੰਦੇ ਨੇ, ਦੋ ਪੀਸਾਂ ਦੇ 50 ਰੁਪਏ ਹੁੰਦੇ ਨੇ ਸ਼ਿਪਿੰਗ ਚਾਰਜ ਦੇ। ਬਾਕੀ ਜੋ ਵੀਡੀਓ ਦੇ ਵਿੱਚ ਰੇਟ ਪਾਇਆ, ਸੇਮ ਹੀ ਰੇਟ ਅਸੀਂ ਦਿੰਦੇ ਹੁੰਦੇ ਹਾਂ ਜੀ ਕਸਟਮਰ ਨੂੰ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਨੇ, ਲਾਈਟ ਕਲਰ ਹੈ, ਡਾਰਕ ਕਲਰ ਹੈ, ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰ ਨੇ, ਸਰਦੀ ਵਾਲੇ ਕਲਰ ਨੇ, ਸਰਦੀ 'ਚ ਪਾਉਣ ਵਾਲੇ ਸਾਰੇ ਕਲਰ ਵਧੀਆ। ਲੌਂਗ ਸਾਈਜ਼ ਮਿਲ ਜਾਣਗੇ, ਮੀਡੀਅਮ ਸਾਈਜ਼ ਮਿਲ ਜਾਣਗੇ, ਪਲੇਨ ਮਿਲ ਜਾਣਗੇ, ਡਿਜ਼ਾਈਨਾਂ ਦੇ ਵਿੱਚ ਮਿਲ ਜਾਣਗੇ ਜੀ। ਸਾਰੇ ਨਵੇਂ ਡਿਜ਼ਾਈਨ ਆ, ਵਧੀਆ ਡਿਜ਼ਾਈਨਾਂ ਦੇ ਵਿੱਚ ਨੇ ਜੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਆਨਲਾਈਨ ਤੁਸੀਂ ਘਰ ਬੈਠੇ ਮੰਗਵਾਉਣਾ, ਆਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਘਰ ਬੈਠੇ। ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਹੋ ਆਨਲਾਈਨ। ਕਿਸੇ ਵੀ ਸਟੇਟ ਦੇ ਵਿੱਚ ਕਿਤੇ ਵੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਜੀ ਘਰ ਬੈਠੇ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ।
ਫੁੱਲ ਸਾਈਜ਼ ਨੇ ਜੀ, ਪੱਕੇ ਮੇਚੇ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ, ਇਹ ਵੀ ਕੋਟੀਆਂ ਨੇ, ਲੌਂਗ ਮੀਡੀਅਮ ਸਾਈਜ਼ ਕੋਟੀਆਂ ਨੇ। ਕਲਰ ਡਿਜ਼ਾਈਨ, ਸਾਰੇ ਡਿਜ਼ਾਈਨ ਬਹੁਤ ਸ਼ਾਨਦਾਰ, ਫਰੋਕ ਟਾਈਪ ਡਿਜ਼ਾਈਨ ਹੈ ਜੀ, ਲੌਂਗ ਡਿਜ਼ਾਈਨ ਹੈ, ਜਿਹੜੇ ਅੱਜ ਕੱਲ੍ਹ ਡਿਜ਼ਾਈਨ ਚੱਲਦੇ ਨੇ, ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਜਿਹੜੇ ਚੱਲਦੇ ਨੇ ਅੱਜ ਕੱਲ੍ਹ, ਉਹ ਡਿਜ਼ਾਈਨ ਦਿਖਾਉਂਦੇ ਨੇ ਅਸੀਂ ਸਾਰੇ ਨਵੇਂ ਡਿਜ਼ਾਈਨ। ਸਾਡੇ ਕੋਲ ਵੈਰਾਈਟੀ ਹਰ ਹਫਤੇ ਚੇਂਜ ਹੋ ਕੇ ਆਉਂਦੀ ਹੈ ਜੀ। ਹਰ ਵੀਡੀਓ ਦੇ ਵਿੱਚ ਨਵੀਂ ਚੇਂਜ ਹੋ ਕੇ ਵੈਰਾਈਟੀ ਲੈ ਕੇ ਆਉਂਦੇ ਹਾਂ ਅਸੀਂ। ਆਹ ਦੇਖੋ, ਆਹ ਵਾਲੇ ਕਲਰ ਡਿਜ਼ਾਈਨ ਨੇ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਰੰਗ ਨੇ ਜੀ, ਆਹ ਵਾਲੇ ਰੰਗ ਡਿਜ਼ਾਈਨ ਨੇ, ਸਾਰੇ ਰੰਗ ਡਿਜ਼ਾਈਨ ਵਧੀਆ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ, ਲੌਂਗ ਪੀਸ, ਮੀਡੀਅਮ ਸਾਈਜ਼ ਸਭ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ ਜੀ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕੰਬੀਨੇਸ਼ਨ ਹੈ ਕਲਰਾਂ ਦੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਸ਼ਾਲ, ਆਹ ਸਟੋਲ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਸਟੋਲਾਂ ਤੋਂ ਸਟਾਰਟ ਕਰਾਂਗੇ ਜੀ। ਛੋਟੇ ਸਟੋਲ ਨੇ, ਆਮ ਲੈਣ ਵਾਲੇ ਕੰਮ ਕਾਰ 'ਚ ਲੈਣ ਵਾਲੇ ਹੁੰਦੇ ਆ ਜੀ। 100 ਰੁਪਏ ਦਾ ਪੀਸ ਹੈ, ਛੋਟੇ ਸਟੋਲ ਹੁੰਦੇ ਨੇ ਜਿਹੜੇ। ਆਹ ਵਾਲੇ ਕਲਰ ਮਿਲ ਜਾਣਗੇ, ਕਲਰਫੁੱਲ ਵੀ ਹੈਗੇ ਆ। ਆਹ ਟਾਈਗਰ ਪ੍ਰਿੰਟ ਹੈ ਜੀ। ਇਸ ਅੱਗੇ ਦਿਖਾ ਰਹੇ ਹਾਂ ਟਾਈਗਰ ਪ੍ਰਿੰਟ ਸਟੋਲ, 100 ਰੁਪਏ ਦਾ ਪੀਸ ਹੈ ਜੀ। ਗਰਮ ਬਹੁਤ ਹੁੰਦਾ ਵੈਸੇ, ਵਧੀਆ ਪੀਸ ਹੁੰਦਾ, ਖਰਾਬ ਨਹੀਂ ਹੁੰਦਾ ਇਹ, ਗਰਮ ਪੀਸ ਹੁੰਦਾ, ਫੁੱਲ ਗਰਮ ਪੂਰਾ ਫੁੱਲ ਹੁੰਦਾ ਜੀ। 100 ਰੁਪਏ ਦਾ ਪੀਸ ਹੈ ਟਾਈਗਰ ਪ੍ਰਿੰਟ ਦੇ ਵਿੱਚ। ਆਹ ਕਲਰ ਨੇ ਇਸਦੇ, ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਲਾਈਟ ਕਲਰ ਹੈ, ਡਾਰਕ ਕਲਰ, ਲਾਈਟ ਕਲਰ ਮਿਲ ਜਾਣਗੇ ਇਹਦੇ। ਰੇਟ ਹੈਗਾ 100 ਰੁਪਏ ਦਾ ਪੀਸ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ ਬੜੇ ਸ਼ਾਲ। ਇਹ ਤਾਂ ਛੋਟੇ ਸਟਾਲ ਨੇ ਸਾਰੇ। ਇਸ ਤੋਂ ਅੱਗੇ ਦਿਖਾ ਰਹੇ ਹਾਂ ਤੁਹਾਨੂੰ ਇਹ ਫੁੱਲ ਸ਼ਾਲ ਹੈ। ਆਹ ਲਓ ਜੀ, ਆਹ ਵੱਡਾ ਸ਼ਾਲ ਹੈ ਜੀ ਯਾਰ। ਆਹ ਲਓ, ਵੱਡਾ ਸ਼ਾਲ, ਫੁੱਲ ਸ਼ਾਲ ਹੈ ਜੀ ਗਰਮ ਦੇ ਵਿੱਚ। ਰੇਟ ਹੈਗਾ 200 ਰੁਪਏ ਦਾ ਪੀਸ ਹੈ ਜੀ। ਫੁੱਲ ਸ਼ਾਲ ਹੈ, ਵੱਡਾ ਸ਼ਾਲ 200 ਰੁਪਏ ਦਾ ਪੀਸ ਹੈ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਵੈਰਾਈਟੀ ਦਿਖਾਵਾਂਗੇ, ਸ਼ਾਲਾਂ ਦੀ ਸਾਰੀ ਵੈਰਾਈਟੀ ਦਿਖਾਵਾਂਗੇ ਜੀ। ਫੁੱਲ ਗਰਮ ਸ਼ਾਲ ਹੈ ਜੀ, ਵਧੀਆ ਗਰਮ ਸ਼ਾਲ ਹੈ। ਰੇਟ ਹੈਗਾ 200 ਰੁਪਏ ਦਾ ਪੀਸ ਹੈ ਜੀ। ਦੇਖੋ, ਫੁੱਲ ਸ਼ਾਲ ਨੇ, ਵੱਡੇ ਸ਼ਾਲ ਨੇ, ਵਧੀਆ ਸ਼ਾਲ ਨੇ ਸਾਰੇ। ਸਿਰਫ 200 ਰੁਪਏ ਦਾ ਪੀਸ ਹੈ ਜੀ।
ਕਲਰ ਡਿਜ਼ਾਈਨ ਬਹੁਤ ਸਾਰੇ ਨੇ, ਲਾਈਟ ਕਲਰ ਵੀ ਹੈਗੇ ਆ, ਡਾਰਕ ਕਲਰ ਵੀ ਹੈਗੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤੇ ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੂਗੀ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਨੇ ਜੀ। ਰੇਟ ਹੈਗਾ 200 ਰੁਪਏ ਦਾ ਪੀਸ ਹੈ ਜੀ, ਸਿਰਫ ਔਰ ਸਿਰਫ 200 ਰੁਪਏ ਦਾ ਪੀਸ ਹੈ। ਫੁੱਲ ਸ਼ਾਲ ਹੈ, ਖੁੱਲ੍ਹਾ ਡੁੱਲਾ ਸ਼ਾਲ ਹੈ, ਵਧੀਆ ਸ਼ਾਲ ਹੈ ਜੀ, ਬੁੱਕਲ ਦਾ ਸ਼ਾਲ ਹੈ ਪੂਰਾ ਫੁੱਲ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਆ ਜੀ, ਸਿਰਫ 200 ਰੁਪਏ ਦਾ ਪੀਸ ਹੈ। ਬਾਕੀ ਇੱਕ ਰਿਕੁਐਸਟ ਹੈ ਸਾਡੀ ਕਸਟਮਰ ਨੂੰ ਕਿ ਕੈਸ਼ ਔਨ ਡਿਲੀਵਰੀ ਦੀ ਆਪਣੇ ਕੋਲ ਸੁਵਿਧਾ ਨਹੀਂ ਹੈਗੀ ਜੀ, ਔਨਲਾਈਨ ਅਸੀਂ ਭੇਜਦੇ ਹਾਂ, ਪੇਮੈਂਟ ਸਾਡੀ ਔਨਲਾਈਨ ਹੀ ਹੁੰਦੀ ਹੈ, ਡਾਕ ਰਾਹੀਂ ਭੇਜਦੇ ਹਾਂ ਜੀ। ਆਹ ਦੇਖੋ ਜੀ, ਫੁੱਲ ਸ਼ਾਲ ਹੈ, ਕਲਰਾਂ ਦੀ ਕੰਬੀਨੇਸ਼ਨ ਹੀ ਬਹੁਤ ਸ਼ਾਨਦਾਰ ਹੈ। ਫੁੱਲ ਖੁੱਲ੍ਹਾ ਡੁੱਲਾ ਵੱਡਾ ਸ਼ਾਲ ਹੈ, ਵਧੀਆ। ਰੇਟ ਹੈਗਾ ਸਿਰਫ 200 ਰੁਪਏ ਦਾ ਪੀਸ ਹੈ ਜੀ। 200 ਰੁਪਏ ਦਾ ਸ਼ਾਲ ਹੈ, ਫੁੱਲ ਸ਼ਾਲ ਹੈ, ਵਧੀਆ ਸ਼ਾਲ ਹੈ ਸਾਰਾ। ਆਹ ਵਾਲੇ ਕਲਰ ਡਿਜ਼ਾਈਨ ਨੇ ਜੀ। ਚੈੱਕ ਵਾਲਾ ਸ਼ਾਲ ਹੈ, ਉੱਨ ਦਾ ਸ਼ਾਲ ਪੂਰਾ ਫੁੱਲ ਗਰਮ ਹੈਵੀ ਵਾਲਾ ਸ਼ਾਲ ਹੈ ਜੀ, ਇਹ ਫੁੱਲ ਗਰਮ ਸ਼ਾਲ ਹੈ ਜੀ, ਮਿਕਸ ਮਿਲਾਵਟ ਨਹੀਂ ਹੁੰਦੀ। ਇਸ ਤੋਂ ਅੱਗੇ ਦਿਖਾ ਰਹੇ ਜੀ ਤੁਹਾਨੂੰ ਵਧੀਆ ਵਾਲਾ ਸ਼ਾਲ ਆ ਲਓ ਜੀ। ਇਹ ਫੈਂਸੀ ਸ਼ਾਲ ਨੇ, ਵਧੀਆ ਡਬਲ ਸ਼ੇਡ ਵਾਲੇ ਸ਼ਾਲ ਹੈ ਜੀ, ਹੈਵੀ ਸ਼ਾਲ ਹੈ ਪੂਰੇ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ ਇਹ ਵਾਲਾ। ਇਹ ਵਾਲਾ 300 ਰੁਪਏ ਦਾ ਪੀਸ ਹੈ। ਸ਼ਾਲ ਡਬਲ ਸ਼ੇਡ ਵਾਲੇ ਨੇ, ਫੈਂਸੀ ਸ਼ਾਲ ਨੇ, ਵਧੀਆ ਵਾਲੇ ਸ਼ਾਲ ਜਿਹੜੇ ਬਾਜ਼ਾਰ ਦੇ ਵਿੱਚ 500 ਤੋਂ 600 ਰੁਪਏ ਦੇ ਵਿੱਚ ਵਿਕਦੇ ਨੇ ਜੀ, ਆਪਣੇ ਕੋਲੇ ਸੇਲ ਦੇ ਵਿੱਚ ਹੈਗੇ ਨੇ, ਸਿਰਫ 300 ਰੁਪਏ ਦਾ ਪੀਸ ਹੈ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਫੁੱਲ ਸ਼ਾਲ ਨੇ, ਹੈਵੀ ਸ਼ਾਲ ਨੇ ਸਾਰੇ, ਵਧੀਆ ਫੈਂਸੀ ਸ਼ਾਲ ਨੇ ਜੀ, ਗਰਮ ਵੀ ਹੈ ਔਰ ਫੈਂਸੀ ਵੀ ਹੈ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਸ਼ਾਲਾਂ ਦੇ ਕਲਰ ਦਿਖਾਵਾਂਗੇ। ਰੇਟ ਹੈਗਾ ਸਿਰਫ 300 ਰੁਪਏ ਦਾ ਸ਼ਾਲ ਹੈ ਜੀ। ਰੇਟਾਂ ਦੀ ਪੂਰੇ ਬਾਜ਼ਾਰ ਦੀ ਗਰੰਟੀ ਹੁੰਦੀ ਹੈ ਆਪਣੀ, ਰੇਟਾਂ ਦਾ ਫਰਕ ਹੋਵੇ ਤੁਸੀਂ ਸਾਡਾ ਪੀਸ ਵਾਪਸ ਕਰ ਸਕਦੇ ਹੋ, ਇੰਨੀ ਜ਼ਿੰਮੇਵਾਰੀ ਆਪਣੀ। ਵਧੀਆ ਕੁਆਲਿਟੀ ਹੈ, ਕੋਈ ਮਿਕਸ ਮਿਲਾਵਟ ਵਾਲਾ ਪੀਸ ਨਹੀਂ ਹੈਗਾ ਜੀ, ਸਾਰੀ ਫਰੈਸ਼ ਕੁਆਲਿਟੀ, ਵਧੀਆ ਕੁਆਲਿਟੀ ਹੈ ਸਾਰੀ। ਹੈਵੀ ਸ਼ਾਲ ਨੇ, ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਰੇਟ ਟਰਾਈ ਕਰਕੇ ਵੀ ਤੁਸੀਂ ਬਾਜ਼ਾਰ 'ਚ ਸਾਡੇ ਕੋਲ ਲੈ ਸਕਦੇ ਹੋ। 500 ਤੋਂ 600 ਦੇ ਵਿੱਚ ਵਿਕਦਾ ਇਹ ਸ਼ਾਲ, 600 700 ਦਾ ਵਿਕਦਾ ਆਮ ਬਾਜ਼ਾਰ 'ਚ ਇਹ ਸ਼ਾਲ। ਆਪਣੇ ਕੋਲੇ ਸਿਰਫ 300 ਰੁਪਏ ਦਾ ਮਿਲੂਗਾ ਜੀ, ਦੋ ਪੀਸ 600 ਰੁਪਏ ਦੇ। ਕਲਰ ਡਿਜ਼ਾਈਨ ਸਾਰੇ ਨੇ, ਕੋਈ ਵੀ ਪੀਸ ਪਸੰਦ ਹੈ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਸਕਦੇ ਹੋ। ਤੇ ਬਾਕੀ ਅਗਲੇ ਵੀਡੀਓ ਦੇ ਵਿੱਚ ਹੋਰ ਵੀ ਡਿਜ਼ਾਈਨ ਲੈ ਕੇ ਆਵਾਂਗੇ, ਸਾਡੇ ਕੋਲ ਹਰ ਵਾਰੀ ਡਿਜ਼ਾਈਨ ਚੇਂਜ ਹੋ ਕੇ ਆਉਂਦੇ ਆ ਜੀ, ਨਵੇਂ ਡਿਜ਼ਾਈਨ ਆਉਂਦੇ ਹਰ ਵਾਰੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਨੇ ਜੀ ਸ਼ਾਲਾਂ ਦੇ। ਆਹ ਵਾਲੇ ਕਲਰ ਡਿਜ਼ਾਈਨ ਨੇ ਜੀ, ਲਾਈਟ ਕਲਰ ਹੈ, ਡਾਰਕ ਕਲਰ ਹੈ, ਸਾਰੇ ਕਲਰ ਮਿਲ ਜਾਣਗੇ। ਡਬਲ ਸ਼ੇਡ ਵਾਲਾ ਸ਼ਾਲ ਹੈ ਜੀ, ਡਬਲ ਬੁਣਤੀ ਦਾ ਡਬਲ ਸ਼ੇਡ ਵਾਲਾ ਸ਼ਾਲ ਹੈ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਨੇ ਜੀ। ਕਲਰਾਂ ਦੀ ਕੰਬੀਨੇਸ਼ਨ ਵੀ ਸੋਹਣੀ ਹੈ, ਰੰਗ ਵੀ ਵਧੀਆ ਨੇ ਸਾਰੇ। ਫੈਂਸੀ ਸ਼ਾਲ ਨੇ, ਰੇਟ ਹੈਗਾ ਸਿਰਫ 300 ਰੁਪਏ ਦਾ ਸ਼ਾਲ ਹੈ ਜੀ, ਸਿਰਫ 300 ਰੁਪਏ ਦਾ ਪੀਸ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਕੋਈ ਵੀ ਪੀਸ ਚਾਹੀਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਸਕਦੇ ਹੋ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ। ਘਰ ਬੈਠੇ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਜੀ।
ਆਹ ਵਾਲੇ ਕਲਰ ਡਿਜ਼ਾਈਨ ਨੇ ਸ਼ਾਲਾਂ ਦੇ, ਸਾਰੇ ਵਧੀਆ ਕਲਰ ਨੇ, ਵਧੀਆ ਡਿਜ਼ਾਈਨ ਨੇ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਜੀ। ਬਲੈਕ ਕਲਰ ਆ ਲਓ ਜੀ, ਬਾਰਡਰ ਵਾਲਾ ਬਲੈਕ ਕਲਰ ਫੁੱਲ ਗਰਮ ਦੇ ਵਿੱਚ ਹੈ, ਵਧੀਆ ਹੈਵੀ ਸ਼ਾਲ ਨੇ ਸਾਰੇ। ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਹਰ ਹਫਤੇ ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਸ਼ਾਲਾਂ ਦੀ, ਕੋਟੀਆਂ ਦੀ। ਸੋ ਕਿਆ ਦਿਖਾ ਰਹੇ ਹਾਂ ਜੀ ਤੁਹਾਨੂੰ ਸਕੀਵੀ you ਕੱਟ ਕੋਟੀ, ਪਿਓਰ ਦੇ ਵਿੱਚ ਹੈ, ਵਧੀਆ ਚ ਕੋਟੀ ਹੈ ਜੀ ਪਿਓਰ ਚ। ਇਹ ਹੈਗਾ ਜੀ 500 ਰੁਪਏ ਦਾ ਪੀਸ ਹੈ, ਵਧੀਆ ਪਿਓਰ ਦੇ ਵਿੱਚ ਹੈ। ਇੱਕ ਆਹ ਸ਼ਾਲ ਨੇ ਜੀ, ਕਢਾਈ ਵਾਲੇ ਸ਼ਾਲ, ਫੁੱਲ ਹੈਵੀ ਸ਼ਾਲ ਨੇ। ਇਹ ਸਿਰਫ 500 ਰੁਪਏ ਦਾ ਪੀਸ ਹੈ ਜੀ, ਫੁੱਲ ਕਢਾਈ ਹੈ ਜੀ। ਇਹਦੀ ਵੀ ਡਿਟੇਲ ਨਾਲ ਵੀਡੀਓ।